ਕੁਝ ਫੇਸਬੁੱਕੀ ਬੁੱਧੀਜੀਵੀਆਂ ਦਾ ਵੀ ਦਬਾਲਾ ਨਿਕਲਿਆ ਪਿਆ। ਸਮਝ ਨਹੀਂ ਆਉਂਦੀ ਉਹ ਪੰਜਾਬ ਵੱਲ ਨੇ ਜਾਂ ਸਿਰਫ ਭਗਵੰਤ ਮਾਨ ਦੇ ਵਿਰੋਧੀ ਨੇ, ਜਾਂ ਉਹਨਾਂ ਨੂੰ ਪੰਜਾਬ ਲਈ ਇੱਕ ਚੰਗਾ ਕੰਮ ਕਰਨ ਵਾਲਾ ਬੰਦਾ ਹੀ ਗਲਤ ਲੱਗਦਾ। ਕਾਂ ਕੰਮ ਮੂੰਹ ਚੜ੍ਹ ਕੇ ਬੋਲ ਰਹੇ ਨੇ ਸਰਕਾਰ ਦੇ, ਜਾਂ ਕਹਿ ਸਕਦੇ ਹਾਂ ਕਿ ਦਸ ਲੱਖ ਵਾਲੇ ਸਿਹਤ ਬੀਮਾ ਕਾਰਡ ਦੇ ਵਿੱਚ ਮਿਰਚਾਂ ਹੀ ਬਾਹਲੀਆਂ ਪਾਤੀਆਂ ਭਗਵੰਤ ਮਾਨ ਨੇ। ਪਰ ਦੋਸਤੋ, ਇਹ ਲੋਕ ਪੰਜਾਬ ਦੇ ਕਦੇ ਵੀ ਸਕੇ ਨਹੀਂ ਹੋ ਸਕਦੇ। ਇਹਨਾਂ ਦੀ ਤਾਂ ਫੇਸਬੁੱਕ ਤੇ ਦਿਹਾੜੀ ਲੱਗਣੀ ਚਾਹੀਦੀ ਹੈ। ਰੈਲੀ ਦੇ ਵਿੱਚ ਘੱਟ ਤੋਂ ਘੱਟ ਲੱਖ ਡੇਢ ਲੱਖ ਬੰਦਾ ਹੋਵੇਗਾ, ਉਹਨਾਂ ਚੋਂ ਇੱਕ ਬੰਦਾ ਛਾਂਟ ਕੇ ਹੋ ਸਕਦਾ ਉਸਨੇ ਨਸ਼ਾ ਕੀਤਾ ਹੋਵੇ। ਕੈਮਰੇ ਦਾ ਫੋਕਸ ਦੱਸਦਾ ਕਿ ਵੀਡੀਓ ਜਾਣਬੁੱਝ ਕੇ ਬਣਾਈ ਗਈ ਹੈ। ਹੋ ਸਕਦਾ, ਜ਼ਰੂਰੀ ਨਹੀਂ ਇਹ ਸੱਚ ਹੋਵੇ, ਨਸ਼ਾ ਵੀ ਕੋਲੋਂ ਪਲਾਇਆ ਹੋ ਸਕਦਾ। ਜਿਹੜਾ ਅਸੀਂ ਰੈਲੀ ਦੇ ਵਿੱਚ ਲੱਖ ਡੇਢ ਲੱਖ ਬੰਦਾ ਆਇਆ, ਉਹਦੇ ਤੇ ਕੈਮਰਾ ਮਾਰਨ ਦੀ ਬਜਾਏ ਇੱਕ ਨਸ਼ੇੜੀ ਤੇ ਕੈਮਰਾ ਮਾਰ ਕੇ ਦਿਖਾ ਰਹੇ ਹਾਂ, ਦੇਖੋ ਨਸ਼ਾ ਨਹੀਂ ਖਤਮ ਹੋ ਰਿਹਾ। ਬੁੱਧੀਜੀਵੀ ਉਹ ਕਿਸੇ ਚੀਜ਼ ਦਾ ਬੀਜ ਨਾਸ ਨਹੀਂ ਹੋ ਸਕਦਾ। ਨਾਲੇ ਜਿਨ੍ਹਾਂ ਪਿੱਛੇ ਤੁਹਾਡੇ ਵਰਗੇ ਬੁੱਧੀਜੀਵੀ ਹੋਣ, ਉਹ ਕੰਮ ਕਦੇ ਵੀ ਨੇਪਰੇ ਨਹੀਂ ਪੂਰਾ ਚੜ੍ਹ ਸਕਦਾ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਨਸ਼ਾ ਵੇਚਣ ਤੇ ਪੀਣ ਵਾਲਿਆਂ ਦੀਆਂ ਜੜ੍ਹਾਂ ਪੰਦਰਾਂ ਤੋਂ ਅਠਾਰਾਂ ਸਾਲ ਤੋਂ ਲੱਗੀਆਂ ਹੋਈਆਂ ਹਨ। ਉਹਨਾਂ ਕੋਲ ਹਰ ਇੱਕ ਤਰ੍ਹਾਂ ਦਾ ਚਾਮ ਤਾਮਜਾਮ ਹੈ ਇਸ ਨੂੰ ਹੋਰ ਤੇ ਹੋਰ ਅੱਗੇ ਫੈਲਾਉਣ ਵਾਸਤੇ। ਉੱਪਰੋਂ ਦਹਿਸ਼ਤ। ਸਰਕਾਰ ਤਾਂ ਸਿਰਫ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਕੰਮ ਕਰ ਸਕਦੀ ਆ, ਪੀਣ ਵਾਲਿਆਂ ਨੂੰ ਫੜ ਕੇ ਗੋਲੀ ਤਾਂ ਨਹੀਂ ਮਾਰ ਸਕਦੀ। ਵੇਚਣ ਵਾਲਿਆਂ ਨਾਲ ਸਖਤੀ ਜੱਗ ਜ਼ਾਹਰ ਹੈ। ਹੁਣ ਤਾਂ ਬੁੱਧੀਜੀਵੀਆਂ ਦੇ ਫੁੱਫੜ ਨੇ ਵੀ ਕਹਿ ਦਿੱਤਾ ਕਿ ਨਸ਼ੇ ਵਿਰੁੱਧ ਚਲਾਈ ਮੁਹਿੰਮ ਕਾਮਯਾਬ ਹੈ। ਇੱਕ ਗੱਲ ਜ਼ਰੂਰ ਕਹਿ ਸਕਦੇ ਹਾਂ, ਤੁਸੀਂ ਪੰਜਾਬ ਦੇ ਸਕੇ ਨਹੀਂ ਹੋ ਸਕਦੇ। ਵਜ੍ਹਾ ਦੱਸਣ ਦੀ ਕੋਸ਼ਿਸ਼ ਕਰਾਂਗੇ। ਪਿੰਡ ਦੇ ਵਿੱਚ ਵੱਧ ਤੋਂ ਵੱਧ ਤਿੰਨ ਜਾਂ ਚਾਰ ਨਸ਼ੇੜੀ ਹੋਣਗੇ। ਤੁਸੀਂ ਸਿਰਫ ਉਹਨਾਂ ਨਸ਼ੇੜੀਆਂ ਦੀ ਹੀ ਗੱਲ ਕਰਦੇ ਹੋ ਜੋ ਦੋ ਜਾਂ ਦੋ ਜਾਂ ਤਿੰਨ ਨੇ। ਬਾਕੀ ਜੇ ਤੁਸੀਂ ਇੱਕ ਪਿੰਡ ਵਿੱਚ ਤਿੰਨ ਤੋਂ ਚਾਰ ਹਜ਼ਾਰ ਬੰਦਾ ਰਹਿੰਦਾ, ਉਹਨਾਂ ਦੀ ਕਦੇ ਗੱਲ ਨਹੀਂ ਕੀਤੀ, ਕਦੇ ਵੀ ਨਹੀਂ ਕਰੋਗੇ ਤੁਸੀਂ। ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਵੀਡੀਓ ਬਣਾ ਕੇ ਚਾੜਨੇ ਵਾਲਿਆਂ ਉਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ। ਕਿਤੇ ਇਹੀ ਤਾਂ ਨਹੀਂ ਨਸ਼ੇੜੀਆਂ ਨੂੰ ਨਸ਼ਾ ਪਿਲਾ ਕੇ ਉਹਨਾਂ ਦੀ ਵੀਡੀਓ ਬਣਾਉਂਦੇ। ਜੇ ਤੁਸੀਂ ਚੱਜ ਦੇ ਹੁੰਦੇ ਤਾਂ ਪਿੰਡ ਦੇ ਵਿੱਚ ਨਸ਼ੇ ਤਿੰਨ ਚਾਰ ਨਸ਼ੇੜੀਆਂ ਤੋਂ ਇਲਾਵਾ ਜਿਹੜਾ ਤਿੰਨ ਹਜ਼ਾਰ ਬੰਦਾ ਰਹਿੰਦਾ, ਉਹਨਾਂ ਦੇ ਮੁੱਦਿਆਂ ਦੀ ਵੀ ਗੱਲ ਕੀਤੀ ਹੁੰਦੀ, ਅੱਜ ਪੰਜਾਬ ਦਾ ਨਕਸ਼ਾ ਹੀ ਕੁਝ ਹੋਰ ਹੋਣਾ ਸੀ। ਤਿੰਨ ਚਾਰ ਨਸ਼ੇੜੀਆਂ ਨੂੰ ਦਿਖਾ ਕੇ ਤੁਹਾਡੇ ਆਕਾ, ਜਿਨ੍ਹਾਂ ਤੋਂ ਤੁਸੀਂ ਬੁਰਕੀ ਦੀ ਉਮੀਦ ਰੱਖਦੇ ਹੋ, ਬੁਰਕੀ ਮਿਲ ਜਾਂਦੀ ਹੋਏਗੀ। ਬਾਕੀ ਜੋ ਪਿੰਡ ਦੀ ਬਾਕੀ ਆਬਾਦੀ ਦੀਆਂ ਉਮੀਦਾਂ, ਉਹਨਾਂ ਦੀਆਂ ਸਹੂਲਤਾਂ, ਉਹਨਾਂ ਲਈ ਬਿਜਲੀ ਪਾਣੀ, ਉਹਨਾਂ ਲਈ ਡਾਕਟਰੀ ਸਹੂਲਤ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦੀ ਗੱਲ ਕਰਦੇ ਹੁੰਦੇ ਤਾਂ ਗੱਲ ਪੰਜਾਬ ਦੀ ਕੁਝ ਹੋਰ ਹੋਣੀ ਸੀ। ਭ੍ਰਿਸ਼ਟਾਚਾਰੀਆਂ ਨਾਲ ਰਲੇ ਹੋਣ ਦਾ ਇਸ ਤੋਂ ਵੱਡਾ ਕੀ ਸਬੂਤ ਹੋ ਸਕਦਾ? ਤੁਹਾਨੂੰ ਸਿਰਫ ਤਿੰਨ ਚਾਰ ਬੰਦੇ ਹੀ ਪਿੰਡ ਚੋਂ ਦਿਸਦੇ ਆ, ਬਾਕੀ ਤਿੰਨ ਹਜ਼ਾਰ ਨਹੀਂ। ਪੁੱਤ ਤੁਹਾਡੇ ਤੋਂ ਆਪਣੇ ਸਾਂਭੇ ਨਹੀਂ ਜਾਂਦੇ, ਦੋਸ਼ ਤੁਸੀਂ ਸਰਕਾਰ ਨੂੰ ਦੇਈ ਜਾਂਦੇ। ਕਾਰਨ ਲੱਭਣਾ ਇਹ ਚਾਹੀਦਾ ਕਿ ਨੌਜਵਾਨ ਨਸ਼ੇ ਨੂੰ ਕਿਉਂ ਲੱਗ ਰਹੇ। ਅਕਲ ਤੁਸੀਂ ਆਪਣੇ ਪੁੱਤਾਂ ਨੂੰ ਨਹੀਂ ਦੇ ਸਕੇ। ਕੁਝ ਕੁ ਤੁਸੀਂ ਵੇਚਣ ਲਾਤੇ ਤੇ ਕੁਝ ਕੁ ਪੀਣ ਲਾਤੇ। ਪੈਸੇ ਕਮਾਉਣ ਲਈ ਸੌਖਾ ਧੰਦਾ ਲੱਭ ਲਿਆ। ਤੁਹਾਨੂੰ ਪਤਾ ਹੈ ਕਿ ਜੇ ਤੁਸੀਂ ਇਹਨਾਂ ਚਾਰ ਕੁ ਨਸ਼ੇੜੀਆਂ ਨੂੰ ਹਾਈਲਾਈਟ ਨਹੀਂ ਕਰੋਗੇ ਤਾਂ ਤੁਹਾਡਾ ਧੰਦਾ ਬੰਦ ਹੋ ਜਾਣਾ। ਯੁੱਧ ਨਸ਼ੇ ਵਿਰੁੱਧ ਰੈਲੀ ਵਿੱਚ ਇਸ ਕੈਮਰਾਮੈਨ ਨੂੰ ਰੈਲੀ ਵਿੱਚ ਬੰਦਾ ਲੱਖ ਡੇਢ ਲੱਖ ਬੰਦਾ ਨਹੀਂ ਦਿਸਿਆ, ਇਹਨਾਂ ਨੂੰ ਇੱਕ ਬੰਦਾ ਦਿਸ ਪਿਆ ਜਿਹੜਾ ਲੜਖੜਾ ਰਿਹਾ ਸੀ। ਹੋ ਸਕਦਾ ਉਸਨੇ ਨਸ਼ਾ ਕੀਤਾ ਹੋਵੇ, ਪਰ ਡੇਢ ਲੱਖ ਬੰਦਾ ਜਿਹੜਾ ਇਸ ਨਸ਼ੇ ਦੀ ਜੜ੍ਹ ਪੁੱਟਣ ਲਈ ਸਹੁੰ ਖਾ ਰਿਹਾ ਸੀ, ਉਹ ਦਿਖਾਉਣ ਲਈ ਤੁਹਾਡੀਆਂ ਅੱਖਾਂ ਨੂੰ ਪੀਲੀਆ ਉਤਰ ਆਉਂਦਾ। ਸ਼ਰਮਸਾਰ ਨਾ ਡੁੱਬ ਮਰੋ ਬੁੱਧੀਜੀਵੀਓ। ਇਹ ਲੋਕਾਂ ਨੇ ਦੇਖਣਾ ਕਿ ਪੰਜਾਬ ਦੇ ਅਸਲੀ ਦੁਸ਼ਮਣ ਕੌਣ ਨੇ, ਇਹ ਫੇਸਬੁੱਕ ਤੋਂ ਦਿਹਾੜੀ ਲਾਉਣ ਵਾਲੇ ਜਾਂ ਨਸ਼ੇ ਨੂੰ ਖਤਮ ਕਰਨ ਲਈ ਇਕੱਠਾ ਹੋਇਆ ਡੇਢ ਲੱਖ ਬੰਦਾ। ਲੱਗ ਲਗਾ ਕੇ ਗੱਲ ਇੱਥੇ ਮੁੱਕਦੀ ਆ ਕਿ ਪੈਸਾ ਖੋਟਾ ਆਪਣਾ ਬਾਣੀਏ ਨੂੰ ਕੀ ਦੋਸ਼, ਪੁੱਤਰ ਤੁਹਾਡੇ ਮਾੜੇ। ਇਸ ਖਬਰ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ।